ਅਕਾਲੀਆਂ ਦਾ ਮੋਹ ਆ ਸੱਜਣੋ ਸਾਨੂੰ। ਆਹ ਲੋਕ ਅੱਧੇ ਐਂ ਮਰ ਜਾਣਗੇ ਹੇਰਵੇ ਦੇ ਵਿੱਚ ਜੇ ਜ਼ਮੀਨ ਵਾਗੀ। ਇਸ ਕਰਕੇ ਬਾਈ ਲੜਾਈ ਬੇਮੱਚੀ ਹੈ। ਇਸ ਲੜਾਈ ਨੂੰ ਬਚਾਉਣ ਵਾਸਤੇ, ਇਹ ਜ਼ਮੀਨਾਂ ਬਚਾਉਣ ਵਾਸਤੇ ਸੱਜਣੋ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਇਹਦੇ ਵਾਸਤੇ ਕੁੱਲ ਕਿਸਾਨਾਂ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਲੜਨਾ ਪਊਗਾ, ਕਿਉਂਕਿ ਜ਼ਮੀਨ ਦੇ ਨਾਲ ਇਕੱਲਾ ਕਿਸਾਨ ਨਹੀਂ ਜੁੜਿਆ, ਇਕੱਲਾ ਜੱਟ ਨਹੀਂ ਜੁੜਿਆ ਜ਼ਮੀਨ ਦੇ ਨਾਲ। ਇਸ ਜ਼ਮੀਨ ਦੇ ਨਾਲ ਬਹੁਤ ਲੋਕ ਜੁੜੇ ਹੋਏ ਨੇ। ਇਹ ਜ਼ਮੀਨ ਦੇ ਉੱਤੇ ਬਹੁਤ ਤਰ੍ਹਾਂ ਦੇ ਲੋਕ ਰੁਜ਼ਗਾਰ ਉਹਨਾਂ ਦਾ ਚੱਲਦਾ ਹੈਗਾ। ਇਸ ਜ਼ਮੀਨ ਦੇ ਨਾਲ ਆੜ੍ਹਤੀਆਂ ਦਾ ਰੁਜ਼ਗਾਰ ਚੱਲਦਾ ਹੈ, ਇਸ ਜ਼ਮੀਨ ਦੇ ਨਾਲ ਮੁਨੀਮਾਂ ਦਾ ਰੁਜ਼ਗਾਰ ਚੱਲਦਾ ਹੈ, ਇਸ ਜ਼ਮੀਨ ਦੇ ਨਾਲ ਇੱਥੇ ਪੱਲੇਦਾਰਾਂ ਦਾ ਰੁਜ਼ਗਾਰ ਚੱਲਦਾ, ਮਜ਼ਦੂਰਾਂ ਦਾ ਰੁਜ਼ਗਾਰ ਚੱਲਦਾ ਹੈ, ਖੇਤੀ ਮਜ਼ਦੂਰਾਂ ਦਾ ਰੁਜ਼ਗਾਰ ਚੱਲਦਾ ਹੈਗਾ, ਟਰੱਕ ਯੂਨੀਅਨ ਦਾ ਰੁਜ਼ਗਾਰ ਚੱਲਦਾ ਹੈਗਾ, ਟਰੱਕ ਆਪਰੇਟਰਾਂ ਦਾ ਰੁਜ਼ਗਾਰ ਚੱਲਦਾ ਹੈਗਾ। ਇਹਦੇ ਨਾਲ ਸੱਜਣੋ ਵੱਡਾ ਹੱਲ ਆਊਗਾ, ਹੁੰਚਾ ਵੱਜਣਾ ਹੁੰਚਾ, ਜੇ ਮਤਲਬ ਇਹ ਖੇਤੀ ਨਹੀਂ ਰਹਿੰਦੀ। ਇਸ ਕਰਕੇ ਜੇ ਖੇਤੀ ਇਹ ਕਾਰਪੋਰੇਟ ਕੋਲੇ ਚਲੀ ਜਾਂਦੀ ਹੈ ਨਾ, ਤਾਂ ਫਿਰ ਬਾਈ ਵੱਡੀ ਹਾਹਾਕਾਰ ਮੱਚਣੀ ਹੈ, ਹਾਹਾਕਾਰ, ਕੋਈ ਅਦਾਰਾ ਨਹੀਂ ਬਚਣਾ ਹੈਗਾ ਇੱਥੇ। ਇਸ ਕਰਕੇ ਸੱਜਣੋ ਬਚਿਆ ਕੀ ਆ ਸਾਡੇ ਕੋਲੇ? ਅਸੀਂ ਬੱਚਿਆਂ ਨੂੰ ਪੜ੍ਹਾਉਣੇ ਆਗੇ, ਪੜ੍ਹਾਉਣ ਤੇ ਜ਼ੋਰ ਹੈ ਸਾਡਾ ਲੱਗਿਆ ਹੋਇਆ। ਤੜਕੀ ਉੱਠ ਕੇ ਸੁੱਤੇ ਉੱਠਦੇ ਟਾਈ ਲਾ ਕੇ ਉਹਨੂੰ ਨਵ੍ਹਾ ਕੇ ਸਾਡੀ ਮਾਂ ਦੋ ਪਰੌਂਠੀਆਂ ਪਾ ਕੇ ਉਹਨੂੰ ਸਕੂਲ ਤੋਰਦੀ ਹੈ। ਤੇ ਸਕੂਲ ਦੀ ਫੀਸ ਕਿੰਨੀ ਹੈ? ਉਹ ਫੀਸ ਹੈ ਪੱਚੀ ਸੌ ਰੁਪਇਆ ਮਹੀਨਾ ਜੰਮਦੇ ਬੱਚੇ ਦੀ ਆ, ਜਿਹੜਾ ਦੋ ਸਾਲ ਦਾ ਪਹਿਲੀ ਕਲਾਸ ਦੇ ਵਿੱਚ ਲਾਉਣਾ ਤੁਸੀਂ। ਤਾਂ ਉਹਨੂੰ ਬਾਈ ਕਾਹਦੇ ਵਾਸਤੇ ਪੜ੍ਹਾਉਣੇ ਆ? ਵੀ ਚਾਰ ਅੱਖਰਾਂ ਦਾ ਸਿਆਣੂ ਹੋ ਜਾਊਗਾ, ਇਹਨੂੰ ਕੋਈ ਰੁਜ਼ਗਾਰ ਮਿਲ ਜੂਗਾ, ਆਪਦੀ ਨੌਕਰੀ ਕਰੂਗਾ ਕੋਈ। ਆਹ ਖੇਤੀ ਘਾਟੇ ਦਾ ਸੌਦਾ ਬਣਾਤਾ ਇਹਨਾਂ ਬੇਈਮਾਨਾਂ ਨੇ। ਇਹ ਖੇਤੀ ਬਾਈ ਕਦੋਂ ਦਾ ਘਾਟੇ ਦਾ ਸੌਦਾ ਬਣ ਗਈ? ਆਹ ਜਿਹੜੀ ਛਤਰ ਛਾਇਆ ਥੱਲੇ ਖੜਿਆ ਨਾ, ਇਸ ਸਾਡੇ ਬਾਬੇ ਨੇ ਤਾਂ ਇਹ ਕਿਹਾ, ਉੱਤਮ ਖੇਤੀ ਮੱਧਮ ਵਪਾਰ ਤੇ ਨਖਿੱਧ ਨੌਕਰੀ ਕਹਿ ਕੇ ਸਾਡੇ ਬਾਬੇ ਨੇ ਬਿਆਨ ਕੀਤਾਗਾ। ਅੱਜ ਇਹ ਬੇਈਮਾਨ ਬਾਈ ਇਹ ਖੇਤੀ ਨੂੰ ਨਖਿੱਧ ਕਰਨ ਦੇ ਸਭ ਲੱਗੇ ਹੋਏ ਨੇਗੇ। ਇਸ ਕਰਕੇ ਸੱਜਣੋ ਉਹ ਸਾਡੇ ਬਾਬੇ ਦੀ ਬਾਣੀ ਨੂੰ ਵੱਡਾ ਉਹ ਉਹ ਵੱਡਾ ਝਟਕਾ ਲੱਗਣ ਜਾ ਰਿਹਾ, ਉਹਨੂੰ ਬਦਲਣ ਜਾ ਰਹੇ ਨੇ ਸਾਰੇ ਕਾਸ਼ੇ ਨੂੰ। ਇਸ ਕਰਕੇ ਬਾਈ ਇਹ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਤੁਸੀਂ ਵੱਡੀ ਉਮਰ ਦੇ ਬਜ਼ੁਰਗ ਬੈਠੇ ਹੋ ਸੱਜਣੋ, ਇੱਥੇ ਬੜੇ ਸਾਡੇ ਕੋਲੇ ਜਿਹੜੀ ਦਾਣੇ ਜਿਹੜੀ ਫਸਲ ਹੁੰਦੀ ਸੀ ਬਹੁਤ ਥੋੜ੍ਹੀ ਹੁੰਦੀ ਸੀਗੀ। ਫਸਲ ਕਿੰਨੀ ਹੁੰਦੀ ਸਾਡੇ ਘਰੇ? ਕਿਸੇ ਦੇ ਵੀਹ ਮਣ ਦਾਣੇ, ਕਿਸੇ ਦੇ ਪੰਜਾਹ ਮਣ ਦਾਣੇ। ਤਾਂ ਬਾਈ ਉਹ ਪੰਜਾਹ ਮਣ ਦਾਣੇ ਵਾਲਾ ਕਿਸਾਨ ਐਂ ਕਹਾਉਂਦਾ ਸੀ ਵੀ ਮੈਂ ਅੱਜ ਬੜਾ ਰਾਜਾ ਯਾਰ। ਬੋਹੜ ਦੇ ਉੱਤੇ ਬਹਿ ਕੇ ਗੀਤ ਗਾਉਂਦਾ ਹੁੰਦਾ, ਗੀਤ ਕਲੀਆਂ ਗਾਉਂਦਾ ਹੁੰਦਾ, ਕਲੀਆਂ। ਤਾਂ ਸੱਜਣੋ ਅੱਜ ਉਹ ਕਲੀਆਂ ਗਾਉਣ ਵਾਲੇ ਬਾਪੂਆਂ ਦਾ ਕੀ ਬਣ ਗਿਆ? ਉਹ ਰੀੜੀਆਂ ਵੰਡਣ ਵਾਲੇ ਲੋਕ ਅੱਜ ਬਾਈ ਉਹ ਭਿਖਾਰੀਆਂ ਦੀ ਲਾਈਨ 'ਚ ਖੜੇ ਕਰਦੇ ਨਾ ਬੇਈਮਾਨਾਂ ਨੇ ਭਿਖਾਰੀਆਂ ਦੀ ਲਾਈਨ 'ਚ। ਤੁਸੀਂ ਬੁੱਕਾਂ ਦੇ ਬੁੱਕ ਭਰ ਕੇ ਰੀੜੀ ਵੰਡਦੇ ਹੁੰਦੇ ਬੋਹੜ ਤੇ ਬਹਿ ਕੇ, ਤੁਸੀਂ ਦੋ ਦੋ ਵਿਸਵਿਆਂ ਦੀ ਬੋਦੀ ਛੱਡ ਦਿੰਦੇ ਹੁੰਦੇ। ਸੱਜਣੋ ਕਿੱਧਰ ਵਾਗੀ ਅੱਜ ਬੋਦੀਆਂ? ਉਹ ਰੀੜੀ ਕਿੱਧਰ ਵਾਗੀ ਸਾਡੀ ਅੱਜ? ਇਸ ਕਰਕੇ ਬਾਈ ਉਹ ਐ ਨਹੀਂ ਗਈ ਵੀ ਤੁਸੀਂ ਵੰਡਣੋਂ ਹਟ ਗਏ ਜਾਂ ਤੁਸੀਂ ਉਹ ਰੀੜੀਆਂ ਬੋਦੀਆਂ ਛੱਡਣੋਂ ਹਟ ਗਏ, ਨਹੀਂ, ਇਹ ਛੜਾਇਆ ਪਾਲਿਸੀਆਂ ਲੈ ਕੇ।